ਪੰਜ 12 24 ਨੂੰ ਇੱਕ ਵਾਰਦਾਤ ਹੋਈ ਸੀ ਇੱਕ ਪ੍ਰਵਾਸੀ ਨੂੰ ਕੁਝ ਬੰਦੇ ਜਿਹੜੇ ਲੋਕੋ ਕਰਦੇ ਆ ਡੰਡੇ ਵਗੈਰਾ ਉਹਨੂੰ ਮਾਰਦੇ ਆ ਲੇਕਿਨ ਉਹਦਾ ਐਡਰੈਸ ਨਹੀਂ ਸੀ ਆਉਂਦਾ ਉਹ ਵੀਡੀਓ ਕਾਫੀ ਵਾਇਰਲ ਹੋਈ ਚੰਡੀਗੜ੍ਹ ਤੱਕ ਵੀ ਪਹੁੰਚੀ ਪਰ ਉਹ ਪਤਾ ਨਹੀਂ ਸੀ ਕੁਝ ਲੱਗਦਾ ਤੇ ਸ਼ਬੀਰ ਨੂੰ ਅਸਲੋਂ ਜੋਧੇਵਾਲ ਆਪਣੀ ਪੁਲਿਸ ਪਾਰਟੀ ਨੂੰ ਰਾਤ ਗਸ਼ਤ ਕਰਦੇ ਸੀਗੇ ਜਦੋਂ ਗਸ਼ਤਦਾਰਾਂ ਨੇ ਸ਼ੇਪੂਈ ਚੌਕ ਨੂਰਵਾਲਾ ਰੋਡ ਦੇ ਲਾਗੇ ਇਹਨਾਂ ਨੇ ਇੱਕ ਮੋਟਰਸਾਈਕਲ ਕੋਲ ਰਹਿ ਰਿਆ ਜਿਹਦੇ ਤੇ ਤਿੰਨ ਬੰਦੇ ਸਵਾਰ ਸੀਗੇ ਤੇ ਇਹਨਾਂ ਨੰਬਰ ਮੋਟਰਸਾਈਕਲ ਸੀਗਾ ਉਹਨਾਂ ਦੀ ਪੁਸ਼ਗਿਸ਼ ਕੀਤੀ ਤੇ ਉਹਨਾਂ ਨੂੰ ਪਤਾ ਲੱਗਾ ਕਿ ਇਹ ਬੰਦੇ ਲੁੱਟਾਂ ਖੋਹਾਂ ਕਰਨ ਵਾਲੇ ਹੀ ਆ ਇਹਨਾਂ ਦੇ ਵਿੱਚ ਰਿਤਿਕ ਮਿਸ਼ਰਾ ਜਿਹੜਾ ਹੈ ਇਹਦੇ ਖਿਲਾਫ 3 ਪਰਚੇ ਦਰਜ ਆ ਪਹਿਲਾਂ ਤੇ ਜਿਹੜਾ ਦਵਿੰਦਰ ਸਿੰਘ ਆ ਇਹਦੇ ਖਿਲਾਫ 5 ਪਰਚੇ ਦਰਜ ਆ ਬਸ ਮਤਲਬ ਕੱਲਾ ਬੰਦਾ ਜਾਂਦਾ ਆ ਜਿਵੇਂ ਵੀਡੀਓ ਦੇ ਵਿੱਚ ਆਉਂਦਾ ਸੀਗਾ ਇਹਨਾਂ ਡੰਡਾ ਹੀ ਮਾਰਦੇ ਸੀ ਹਿੰਦੀ ਪ੍ਰਵਾਸੀ ਨਹੀਂ ਡੰਡੇ ਮਾਰ ਕੇ ਜਾਂ ਡਰਾ ਕੇ ਜਿਵੇਂ ਦਾਤ ਰੱਖਿਆ ਇਹਨਾਂ ਨੇ ਕੋਈ ਦਾਤ ਕਈਨ ਕੋਠਾ ਮਾਰ ਵੀ ਦਿੰਦੇ ਜਾਂ ਡਰਾ ਕੇ ਦੇਦੇ ਕੋਹੋਂ ਖੋਵਾ ਕਰਦੇ ਆ ਉਹਨਾਂ ਨੂੰ ਤੇ ਜਿਹੜਾ ਮਿਲਿਆ ਜੀ ਚੋਰ ਨੂੰ ਕੜਾ ਜਿਹੜਾ ਉਹਨਾਂ ਨੂੰ ਪ੍ਰਵਾਸੀ ਹੋਏ ਉਹਨਾਂ ਦਾ ਕੰਮ ਆ ਲੁੱਟਖੋ ਕਰ ਲਿਆ ਜਿਹੜਾ ਉਹਨਾਂ ਦੇ ਕਾਬੂ ਆ ਗਿਆ ਉਹਨਾਂ ਨੇ ਲੁੱਟਖੋ ਕਰ ਲਈ ਲੁਧਿਆਣੇ थाना ਬਸਤੀ ਜੋਧੇਵਾਲ ਦੀ ਪੁਲਿਸ ਨੇ ਲੁੱਟਖੋਰੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇੱਕ ਵਿਰੋਧੀ ਤਿੰਨ ਮੈਂਬਰਾਂ ਨੂੰ ਕਾਬੂ ਕੀਤਾ ਜਿਨ੍ਹਾਂ ਦੇ ਕਬਜ਼ੇ 'ਚੋਂ ਪੁਲਿਸ ਨੂੰ 5 ਮੋਟਰਸਾਈਕਲ 12 ਮੋਬਾਈਲ ਫੋਨ ਅਤੇ ਵਾਰਦਾਤ ਨੂੰ ਅੰਜਾਮ ਦੇਣ ਲਈ ਵਰਤੇ ਜਾ ਰਹੇ ਤੇਜ਼ਧਾਰ ਹਥਿਆਰ ਵੀ ਬਰਾਮਦ ਹੋਏ ਹਨ ਪ੍ਰੈਸ ਕਾਨਫਰੰਸ ਤੋਂ ਬੋਦਨ ਕਰਦੇ ਹੋਏ ਡੀసీపీ ਜਗਵਿੰਦਰ ਸਿੰਘ ਨੇ ਦੱਸਿਆ ਕਿ थाना ਬਸਤੀ ਜੋਧੇਵਾਲ ਦੇ ਅਧੀਨ ਆਉਂਦੇ ਇਲਾਕੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਲੁੱਟਖੋਰੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਦੇ ਕਬਜ਼ੇ 'ਚ ਪੰਜ ਮੋਟਰਸਾਈਕਲ 12 ਮੋਬਾਈਲ ਫੋਨ ਅਤੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਰਤੇ ਗਏ ਤਿੱਸਰ ਹਥਿਆਰ ਬਰਾਮਦ ਹੋਏ ਹਨ ਉਹਨਾਂ ਨੇ ਕਿਹਾ ਕਿ ਦੋਸ਼ੀ ਇਕੱਲੇ ਜਾ ਰਹੇ ਰਾਗੀ ਨੂੰ ਹਥਿਆਰ ਦੀ ਨੋਕ ਤੇ ਲੁੱਟਖੋ ਕਰਦੇ ਸਨ ਅਤੇ ਕਾਬੂ ਕੀਤੇ ਗਏ ਦੋਸ਼ੀਆਂ ਖਿਲਾਫ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਹਨ 3 5 12 24 ਨੂੰ ਇੱਕ ਵਾਰਦਾਤ ਹੋਈ ਸੀ ਇੱਕ ਪ੍ਰਵਾਸੀ ਨੂੰ ਕੁਝ ਬੰਦੇ ਜਿਹੜੇ ਲੁੱਟਖੋ ਕਰਦੇ ਆ ਡੰਡੇ ਵਗੈਰਾ ਉਹਨੂੰ ਮਾਰਦੇ ਆ ਲੇਕਿਨ ਉਹਦਾ ਐਡਰੈਸ ਨਹੀਂ ਸੀ ਆਉਂਦਾ ਉਹ ਵੀਡੀਓ ਕਾਫੀ ਵਾਇਰਲ ਹੋਈ ਚੰਡੀਗੜ੍ਹ ਤੱਕ ਵੀ ਪਹੁੰਚੀ ਪਰ ਉਹ ਪਤਾ ਨਹੀਂ ਸੀ ਕੁਝ ਲੱਗਦਾ ਤੇ ਮਿਤੀ 26 ਨੂੰ ਸਚੋ ਜੋਧੇਵਾਲ ਆਪਣੀ ਪੁਲਿਸ ਪਾਰਟੀ ਨਾਲ ਰਾਤ ਗਸ਼ਤ ਕਰਦੇ ਸੀਗੇ ਜਦੋਂ ਗਸ਼ਤਦਾਰਾਂ ਛੇਪੂਰੀ ਚੌਕ ਨੂਰਵਾਲਾ ਰੋਡ ਦੇ ਲਾਗੇ ਇਹਨਾਂ ਨੇ ਇੱਕ ਮੋਟਰਸਾਈਕਲ ਘੋੜਿਆ ਜਿਹਦੇ ਤੇ ਤਿੰਨ ਬੰਦੇ ਸਵਾਰ ਸੀਗੇ ਬਿਨਾ ਨੰਬਰ ਮੋਟਰਸਾਈਕਲ ਸੀਗਾ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਹਨਾਂ ਕੋ ਪਤਾ ਲੱਗਾ ਕਿ ਇਹ ਬੰਦੇ ਲੁੱਟਾਂ ਖੋਹਾਂ ਕਰਨ ਵਾਲੇ ਆ ਜਿਨ੍ਹਾਂ ਦੇ ਨਾਂ ਸੀ ਕਿ ਦੀਪਕ ਕੁਮਾਰ ਏਲੀਅਸ ਰਾਜੂ son of ਪਰਮਪਾਲ ਵਾਸੀ ਲੱਡੂ ਕਲੋਨੀ ਪਿੰਡ ਕਾਸਾਬਾਦ ਮਿਹਰਬਾਨ ਲੁਧਿਆਣਾ ਉਮਰ ਹੈਗੀ ਹੈ ਦੀ 26 ਸਾਲ ਇੱਕ ਹੈਗਾ ਸੀ ਰਿਤਿਕ ਮਿਸ਼ਰਾ son of ਸੁਸ਼ੀਲ ਮਿਸ਼ਰਾ ਇਹ ਕਾਲੀ ਸੜਕ ਦਾ ਰਹਿਣ ਵਾਲਾ ਤੀਸਰਾ ਬੰਦਾ ਸੀਗਾ ਦਵਿੰਦਰ ਸਿੰਘ ਪੁੱਤਰ ਜਗਜੀਤ ਸਿੰਘ ਨੂਰ ਵਾਲਾ ਰੋਡ ਲੁਧਿਆਣਾ ਦਾ ਰਹਿਣ ਵਾਲਾ ਤੇ ਇਹਨਾਂ ਕੋ ਜਿਹੜਾ ਬਿਨਾ ਨੰਬਰ ਮੋਟਰਸਾਈਕਲ ਤੇ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਦੇ ਖਿਲਾਫ ਐਫ ਆਈ ਆਰ ਨੰਬਰ 143 261224 ਨੂੰ 304 230711235bns ਤਹਿਤ थाना ਜੋਧੇਵਾਲ ਦੇ ਵਿੱਚ ਕੇਸ ਰਜਿਸਟਰਡ ਕੀਤਾ ਗਿਆ ਦਰਾਨੇ ਤਫਤੀਸ਼ ਇਹਨਾਂ ਕੋਲੋਂ ਅਸੀਂ 3 4 ਮੋਟਰਸਾਈਕਲ ਹੋਰ ਰਿਕਵਰ ਕੀਤੇ ਆ ਤੇ 12 ਮੋਬਾਈਲ ਰਿਕਵਰ ਕੀਤੇ ਗਏ ਇਹਨਾਂ ਕੋਲ ਸਰ ਟੋਟਲ ਕਿੰਨੇ ਜਣੇ ਆ ਗਰੁੱਪ ਦੇ ਵਿੱਚ ਟੋਟਲ 3 ਜਣੇ ਆ ਜੀ ਅਸੀਂ ਜੀ ਸਰ ਇਹਨਾਂ ਦੇ ਉੱਤੇ ਪਹਿਲਾਂ ਵੀ ਕੋਈ ਹਾਂਜੀ ਇਹਨਾਂ ਦੇ ਵਿੱਚ ਰਿਤਿਕ ਮਿਸ਼ਰਾ ਜਿਹੜਾ ਹੈ ਇਹਦੇ ਖਿਲਾਫ 3 ਪਰਚੇ ਦਰਜਾ ਪਹਿਲਾਂ ਤੇ ਜਿਹੜਾ ਦਵਿੰਦਰ ਸਿੰਘ ਆ ਇਹਦੇ ਖਿਲਾਫ ਪੰਜ ਪਰਚੇ ਦਰਜ ਆ ਜੀ ਇਹ ਸਭ ਕੋਈ ਨਸ਼ਰੇ ਦੀ ਆਦੀ ਕਰਾਂ ਦੀ ਹੈਗੇ ਆ ਆਪ ਕਰਦੇ ਨਸ਼ੇ ਦੀ ਪੂਰਤੀ ਲਈ ਕਰਦੇ ਆ ਕੰਮ ਇਹ ਲਾਗੇ ਜਿਵੇਂ ਥਾਣਾ ਟਿੱਬਾ ਆ ਮਿਹਰਬਾਨ ਆ ਇਸ ਏਰੀਏ ਦੇ ਵਿੱਚ ਇਧਰ ਜੋਧੇਵਾਲ ਇਧਰ ਵਾਰਦੋਤਾ ਕਰਦੇ ਸੀ ਜੀ ਜਿਹੜੀ ਵਾਰਦਾਤ ਇਹਨਾਂ ਵੱਲੋਂ ਕੀਤੀ ਗਈ ਹੈ ਯੂਵਰਕ ਦੇ ਨਾਲ ਦੰਡਿਆਂ ਨਾਲ ਮਾਰਕੁੱਟ ਦੀ ਉਹ ਕਿਹੜੀ ਜਗ੍ਹਾ ਦੀ ਆ ਕੋਈ ਖਾਸ ਉਹ ਉਹ ਸ਼ਿਮਲਾ ਕਲੋਨੀ ਦੀ ਨਿਕਲੀ ਹੈ ਜੀ ਉਹ ਲਾਸ਼ ਸ਼ਿਮਲਾ ਕਲੋਨੀ ਕਲਾਸ਼ ਨਗਰ ਤੇ ਉਹ ਯੂਵਰਕ ਵੱਲੋਂ ਕੋਈ ਸ਼ਿਕਾਇਤ ਦਿੱਤੀ ਉਹਦੀ ਸ਼ਿਕਾਇਤ ਨਹੀਂ ਨਾ ਦਿੱਤੀ ਕੋਈ ਅੱਛਾ ਉਹ ਆਇਆ ਨਹੀਂ ਸੀਗੇ ਇੱਥੇ ਸਾਰੇ ਇਸ ਜੇ ਮਿਲਣੀ ਇਹ ਜਾਂ ਇਹਨਾਂ ਦੇ ਨਾਲ ਕੋਈ ਹੋਰ ਵੀ گروਹ ਦੇ ਵਿੱਚ ਬੰਦੇ ਹੋਰ ਸ਼ਾਮਿਲ ਵੀ ਹੈ ਹਾਂਜੀ ਔਰ ਮਾਰਟ ਲਿਆ ਗਾ ਪੁਛਗਛ ਤਤਤੀਸ ਜਾਰੀ ਆ ਜਿਹੜੇ ਫੋਟਸ ਆ ਰਹੀਆਂ ਸਿਰ ਕਿੱਥੋਂ ਕਿੱਥੋਂ ਚੋਰੀ ਹੋਏ ਆ ਇਹ ਲੁਧਿਆਣੇ ਚੋਂ ਜਾਂ ਬਾਹਰਲੇ ਇਲਾਕਿਆਂ ਚੋਂ ਨਹੀਂ ਇਹ ਲੁਧਿਆਣੇ ਚੋਂ ਤਕਰੀਬਨ ਚੋਰੀ ਹੋਏ ਆ ਸਾਰੇ ਕੀ ਵਾਰਦਾਤ ਆ ਕੀ ਮੌਨਤੀ ਆ ਸਰ ਕਿੰਨਾ ਵਾਰਦਾਤ ਕੀਤਾ ਕਰ ਦੇਣੀ ਹੈ ਬਸ ਮਤਲਬ ਕੱਲਾ ਬੰਦਾ ਜਾਂਦਾ ਆ ਉਹਨੂੰ ਜਿਵੇਂ ਵੀਡੀਓ ਦੇ ਵਿੱਚ ਆਉਂਦਾ ਸੀਗਾ ਇਹਨਾਂ ਡੰਡਾ ਹੀ ਮਾਰਦੇ ਸੀ ਉਹਨੂੰ ਪ੍ਰਵਾਸੀ ਨੂੰ ਡੰਡੇ ਮਾਰ ਕੇ ਜਾਂ ਡਰਾ ਕੇ ਜਿਵੇਂ ਦਾਤ ਰੱਖਿਆ ਇਹਨਾਂ ਨੇ ਕੁਝ ਦਾਤ ਕਈਆਂ ਨੂੰ ਪੁੱਠਾ ਮਾਰ ਵੀ ਦਿੰਦੇ ਸੀ ਜਾਂ ਡਰਾ ਕੇ ਤੇ ਉਹ ਕੋਹਵਾ ਕਰਦੇ ਸੀ ਤੇ ਸਾਰੇ ਨਸ਼ੇ ਰੁਸ਼ੇ ਕਰਦੇ ਆ ਜੀ तकरीबन ਨਸ਼ੇ ਦੀ ਆਦੀ ਹੈ ਇਹ ਬੰਦੇ ਤੇ ਹੁਣ ਪ੍ਰੈਜ਼ੈਂਟ ਇਹਨਾਂ ਦੇ ਸਰ ਕੋਈ ਕੋਈ ਹੋਰ ਗਰੂਪ ਕੋਈ ਜਿੱਦਾਂ ਅੱਗੇ ਮੋਬਾਈਲ ਮੂਲ ਕਿੱਥੇ ਵੇਚਦੇ ਆ ਉਹ ਤਫ਼ਤੀਸ਼ ਚੱਲ ਰਹੀ ਹੈ ਜੀ ਅੱਗੇ ਅੱਜ ਰਿਮਾਂਡ ਤੇ ਲਿਆਂਦੇ ਸੀਗੇ ਪੇਸ਼ ਕਰਨੇ ਆ ਹੁਣ ਦੁਬਾਰਾ ਰਿਮਾਂਡ ਇਹਨਾਂ ਦਾ ਹਾਸਲ ਕਰਾਂਗੇ ਜੋ ਵੀ ਗੱਲ ਸਾਹਮਣੇ ਆਈ ਤੁਹਾਨੂੰ ਜ਼ਰੂਰ ਦੱਸੀ ਜਾਏਗੀ ਸਾਰੇ ਪ੍ਰਵਾਸੀ ਨੂੰ ਟਾਰਗੇਟ ਕਰਦੇ ਸੀ ਜੇ ਮੱਕੇ ਇਹਨਾਂ ਨੂੰ ਤੇ ਜਿਹੜਾ ਮਿਲਿਆ ਜੀ ਚੋਰ ਨੂੰ ਕੜਾ ਜਿਹੜਾ ਉਹਨਾਂ ਨੂੰ ਪ੍ਰਵਾਸੀ ਹੋਏ ਉਹਨਾਂ ਦਾ ਕੰਮ ਆ ਲੁੱਟਖੋ ਕਰਨੀ ਜਿਹੜਾ ਉਹਨਾਂ ਦੇ ਕਾਬੂ ਆ ਗਿਆ ਉਹਨਾਂ ਨੇ ਲੁੱਟਖੋ ਕਰ ਲੈਣੀ